ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਆਪਣੇ ਕੁੱਤੇ ਤੋਂ। ਇਹਦਾ ਨਾਮ ਹੈ ਜੀ ਚੀਨੂ। ਤੁਸੀਂ ਸਾਰੇ ਵੀਡੀਓ ਦੀ ਬਹੁਤ ਸਪੋਰਟ ਕਰ ਰਹੇ ਹੋ ਤੇ ਇਸ ਤਰ੍ਹਾਂ ਹੀ ਆਪਣਾ ਸਪੋਰਟ ਸਾਨੂੰ ਦਿੰਦੇ ਰਹੋ ਤੇ ਅਸੀਂ ਤੁਹਾਡੇ ਲਈ ਹੋਰ ਵੀ ਬਹੁਤ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਵਾਂਗੇ। ਤੇ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ ਗੋਲਡਨ ਟੈਂਪਲ ਐਂਡ ਨੰਦੇੜ ਸਾਹਿਬ ਅਤੇ ਹੋਰ ਸਾਰੇ ਗੁਰੂ ਘਰਾਂ ਵਿੱਚ ਜਾ ਕੇ ਵੀਡੀਓ ਬਣਾਵਾਂਗੇ ਅਤੇ ਤੁਹਾਡੇ ਤੱਕ ਅਸੀਂ ਪਹੁੰਚਦੀਆਂ ਕਰਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਦਿੰਦੇ ਹੋ, ਸਾਡਾ ਵਾਚ ਟਾਈਮ ਅਰਾਊਂਡ ਹਾਫ ਹੀ ਪੂਰਾ ਕਰ ਦਿੰਦੇ ਹੋ, ਤਾਂ ਅਸੀਂ ਉੱਧਰ ਨੂੰ ਚਾਲੇ ਪਾ ਦੇਵਾਂਗੇ। ਤੇ ਇਸ ਵੇ ਨਾਲ ਤੁਹਾਡਾ ਬਹੁਤ ਫਾਇਦਾ ਹੋਣਾ ਹੈ, ਕਿਉਂਕਿ ਕੁਛ ਤਾਂ ਸਾਡੇ ਧਰਮ ਦਾ ਹੋਰ ਮੰਨ ਕੇ ਚੱਲੋ ਵੀ ਆਪਾਂ ਕਹਿ ਸਕਦੇ ਹਾਂ ਵੀ ਆਪਣਾ ਧਰਮ ਹੋਰ ਪ੍ਰਫੁੱਲਤ ਹੋਵੇਗਾ, ਲੋਕਾਂ ਨੂੰ ਆਪਣੇ ਧਰਮ ਬਾਰੇ ਹੋਰ ਜਾਣਕਾਰੀ ਮਿਲੇਗੀ। ਤੇ ਜੇਕਰ ਤੁਸੀਂ ਸਾਡੇ ਚੈਨਲ ਦੀ ਸਪੋਰਟ ਕਰਦੇ ਹੋ ਤਾਂ ਤੁਹਾਨੂੰ ਕਹੀ ਗੱਲ 300-300 ਰੁਪਈਆ ਅਸੀਂ ਸਾਰਿਆਂ ਦੇ PhonePe, Google Pay, another apps ਰਾਹੀਂ ਅਸੀਂ ਟਰਾਂਸਫਰ ਕਰ ਦੇਵਾਂਗੇ। ਤੇ ਹੁਣ ਆਥਣ ਦੇ ਟਾਈਮ ਨੀਰਾ ਚਾਰਾ ਪਾ ਕੇ ਅਸੀਂ ਹੁਣ ਹੁੰਦੇ ਹਾਂ ਜੀ ਧਰਨ ਦੇ ਦੁਆਲੇ। ਹੁਣ ਹੋ ਚੁੱਕੇ ਹੈਗੇ ਸ਼ਾਮ ਦੇ 5 ਵੱਜ ਕੇ ਤੇ 45 ਮਿੰਟ। ਟਾਈਮ ਨਾ ਲੱਗਣ ਕਰਕੇ ਜੀ ਵੀਡੀਓ ਘੱਟ ਆ ਰਹੀਆਂ ਹਨ। ਥੋੜ੍ਹੇ ਕੁ ਦਿਨਾਂ ਤੱਕ ਅਸੀਂ ਦਿਨ ਦੀਆਂ ਦੋ ਦੋ ਤਿੰਨ ਤਿੰਨ ਵੀਡੀਓ ਵੀ ਪਾਇਆ ਕਰਾਂਗੇ। ਤੁਸੀਂ ਸਾਰੇ ਵੀਡੀਓ ਨੂੰ ਅਖੀਰ ਤੱਕ ਦੇਖਿਆ ਕਰੋ ਤਾਂ ਜੋ ਸਾਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲੇ ਤੇ ਅਸੀਂ ਹੋਰ ਤੁਹਾਡੇ ਲਈ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਵੀ ਪਹੁੰਚ ਸਕੀਏ। ਤੇ ਦੂਜੀ ਗੱਲ ਜੀ, ਬਹੁਤ ਵੀਰ ਭਰਾ ਕਹਿ ਰਹੇ ਹਨ ਕਿ ਹਿੰਦੀ ਵਿੱਚ ਬਲੌਗ ਪਾਇਆ ਕਰੋ, ਪਰ ਨਾ ਤਾਂ ਸਾਨੂੰ ਇੰਨੀ ਹਿੰਦੀ ਬੋਲਣੀ ਆਉਂਦੀ ਹੈ ਤੇ ਨਾ ਹੀ ਅਸੀਂ ਬੋਲਣੀ ਚਾਹੁੰਦੇ ਹਾਂ। ਜੇਕਰ ਅਸੀਂ ਹਿੰਦੀ ਵਿੱਚ ਬਲੌਗ ਪਾਵਾਂਗੇ ਤਾਂ ਸਾਡੇ ਬਹੁਤ ਭਰਾ ਇੱਦਾਂ ਦੇ ਹਨ ਜੋ ਆਖਣਗੇ ਵੀ ਪੰਜਾਬੀ ਬੰਦਾ ਹੋ ਕੇ ਹਿੰਦੀ ਵਿੱਚ ਬਲੌਗ ਪਾ ਰਿਹਾ ਹੈ, ਤੇ ਉਹ ਗੱਲ ਇੱਕ ਨੈਗੇਟਿਵ ਪੁਆਇੰਟ ਵੱਲ ਜਾ ਰਹੀ ਹੈ, ਜੋ ਕਿ ਸਾਨੂੰ ਹਜੇ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਇਹੋ ਜਿਹੀ ਕੋਈ ਵੀ ਕੰਟਰੋਵਰਸੀ ਕਰਕੇ ਫੇਮ ਨਹੀਂ ਲੈਣਾ ਚਾਹੁੰਦੇ। ਅਸੀਂ ਆਪਦੀ ਮਿਹਨਤ ਦੇ ਸਿਰ 'ਤੇ ਅੱਗੇ ਆਵਾਂਗੇ। ਤੁਹਾਡੇ ਲਈ ਬਹੁਤ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਅਸੀਂ ਪਹੁੰਚ ਰਹੇ ਹਾਂ। ਬਸ ਤੁਸੀਂ ਥੋੜ੍ਹੀ ਜਿਹੀ ਸਪੋਰਟ ਕਰੋ, ਥੋੜ੍ਹਾ ਜਿਹਾ ਬਸ ਇੱਕ ਬੰਦੇ 'ਚ ਨਾ ਸਬਰ ਦੀ ਗੱਲ ਹੁੰਦੀ ਹੈ ਜੀ। ਜੇਕਰ ਆਪਾਂ ਥੋੜ੍ਹਾ ਜਿਹਾ ਸਬਰ ਕਰ ਲਾਂਗੇ, ਆਹ ਹੁਣ ਕਹਿ ਰਹੀਆਂ ਤੁਹਾਨੂੰ ਗੱਲਾਂ ਤੁਸੀਂ ਸੁਣ ਲਵੋਗੇ, ਤਾਂ ਵਾਚ ਟਾਈਮ ਦਿਨਾਂ ਵਿੱਚ ਹੀ ਪੂਰਾ ਹੋ ਜਾਵੇਗਾ। ਤੇ ਜੇਕਰ ਸਾਡਾ ਵਾਚ ਟਾਈਮ ਪੂਰਾ ਹੁੰਦਾ ਹੈ ਤਾਂ ਅਸੀਂ ਬਹੁਤ ਜਲਦੀ ਤੁਹਾਡੇ ਲਈ ਬਹੁਤ ਚੰਗੀਆਂ ਚੰਗੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਅਤੇ ਬਸ ਤੁਹਾਨੂੰ ਇੰਨਾ ਹੀ ਕਹਿਣਾ ਹੈ ਕਿ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ, ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰੋ ਅੱਗੇ ਤੋਂ ਅੱਗੇ, ਆਪਣੇ ਯਾਰਾਂ ਦੋਸਤਾਂ, ਪਰਿਵਾਰ ਦੇ ਮੈਂਬਰਾਂ ਅਤੇ ਰਿਸ਼ਤੇਦਾਰਾਂ ਤੱਕ ਵੀਡੀਓ ਨੂੰ ਪਹੁੰਚਾਓ, ਤਾਂ ਕਿ ਅਸੀਂ ਹੋਰ ਵਧੀਆ ਵਧੀਆ ਬਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਸਕੀਏ, ਕਿਉਂਕਿ ਅਸੀਂ ਇੱਕ ਨਵਾਂ ਕੰਮ ਤੋਰਿਆ ਹੈ। ਇਹ ਨਵਾਂ ਕੰਮ ਕੋਈ ਵੀ ਹੈ, ਚੱਲਣ ਲੱਗਿਆ ਟਾਈਮ ਲੈਂਦਾ ਹੈ, ਬੰਦੇ ਦਾ ਹੌਲੀ ਹੌਲੀ ਐਕਸਪੀਰੀਅੰਸ ਬਣਦਾ ਹੈ, ਜਿਸ ਨਾਲ ਹੀ ਬੰਦਾ ਅੱਗੇ ਜਾ ਕੇ ਤਰੱਕੀ ਕਰਦਾ ਹੈ। ਕਿਉਂਕਿ ਕੋਈ ਜੰਮਦਾ ਤਾਂ ਹੀ ਕੋਈ ਨਾ ਤਾਂ ਬਲੌਗ ਬਣਾਉਣ ਲੱਗ ਜਾਂਦਾ, ਨਾ ਤਾਂ ਕੋਈ ਹੋਰ ਕੋਈ ਬਿਜ਼ਨਸ ਸਟਾਰਟ ਕਰ ਦਿੰਦਾ ਹੈ। ਬੰਦੇ ਨੂੰ ਅਕਸਰ ਟਾਈਮ ਲੱਗਦਾ ਹੀ ਹੈ। ਕੋਈ ਵੀ ਕੰਮ ਹੈ, ਟਾਈਮ ਤਾਂ ਉਸ ਵਿੱਚ ਲੱਗਣਾ ਹੀ ਲੱਗਣਾ ਹੈ। ਇਹ ਗੱਲ ਤਾਂ ਤੁਸੀਂ ਵੀ ਸਾਰੇ ਸਮਝਦੇ ਹੋ। ਤਾਂ ਜੋ ਤੁਹਾਡੇ ਤੱਕ ਬਸ ਸਾਡੀ ਇਹੀ ਹੁਣ ਇੱਕ ਗੁਜ਼ਾਰਿਸ਼ ਹੈ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ like, share, comment and channel ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਅਤੇ ਆਪਣੇ ਯਾਰਾਂ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਭੈਣ ਭਰਾਵਾਂ ਤੱਕ, ਸਾਰਿਆਂ ਤੱਕ ਵੀਡੀਓ ਨੂੰ ਪਹੁੰਚਾਓ, ਤਾਂ ਕਿ ਜੋ ਜਲਦ ਤੋਂ ਜਲਦ ਅਸੀਂ ਤੁਹਾਡੇ ਲਈ ਹੋਰ ਵਧੀਆ ਵਧੀਆ ਬਲੌਗਸ ਲੈ ਕੇ ਹਾਜ਼ਰ ਹੋ ਸਕੀਏ। ਧੰਨਵਾਦ ਜੀ ਤੁਹਾਡਾ ਵੀਡੀਓ ਨੂੰ ਐਂਡ ਤੱਕ ਦੇਖਣ ਲਈ।